ਆ ਗਈ ਚੈਨ ਵਾਲੀ ਕਮੈਨ। ਕੱਲ੍ਹ ਦੂਜੀ ਕਮੈਨ ਗੁੜਦੀ ਸੀ, ਅੱਜ ਫਿਰ ਆਹ ਚੈਨ ਵਾਲੀ ਲਿਆਂਦੀ। ਚੱਕੀ ਲਾਉਣਾ ਜਾਂ ਇਹ ਕਾਮਯਾਬ ਲੱਗਦਾ ਯਾਰ ਮੈਨੂੰ। ਬਾਕੀ ਭਾਈ ਤੁਸੀਂ ਕਮੈਂਟ 'ਚ ਦੱਸਿਓ। ਚੱਲ ਪਈ। ਆਹ ਦੇਖੋ, ਕੱਲ੍ਹ ਕਮੈਨ ਇੱਥੇ ਗੁੜਦੀ ਸੀ, ਅੱਜ ਫਿਰ ਇਹ ਲਿਆਂਦੀ। ਅਵਤਾਰ ਪੁਲਸੀਏ ਦੇ ਜਖੇਪਲ, ਅਵਤਾਰ ਥਾਣੇਦਾਰ ਦੇ ਖੇਤ ਚੱਲ ਰਹੀ ਹੈ ਇਹ। ਨੰਬਰ ਇਹਦਾ ਆਪਾਂ ਪਾ ਦਾਂਗੇ ਇਨਬਾਕਸ 'ਚ, ਜੇ ਕਿਸੇ ਵੀਰ ਨੂੰ ਚਾਹੀਦੀ ਹੋਈ ਜ਼ਰੂਰ ਸੰਪਰਕ ਕਰਿਓ ਇਹਨਾਂ ਨਾਲ। ਵਧੀਆ ਨਾ ਮੂੰਗੀ ਕੇਰਦੀ ਆ, ਜਮਾਂ ਵਧੀਆ ਸੌਦਾ ਲੱਗਦਾ ਮੈਨੂੰ ਤਾਂ ਇਹ। 4000 ਰੁਪਈਆ ਕਿੱਲੇ ਦਾ, ਕਿੱਲੇ ਦੇ ਹਿਸਾਬ ਨਾਲ ਇਹਨਾਂ ਦਾ ਕਿਰਾਇਆ ਰੱਖਿਆ ਹੋਇਆ।